ਚੰਗੇ ਇੰਟੈਲੈਕਚੁਅਲ ਚੋਂ ਮੰਗਦਾ, ਇਹਨੂੰ ਬਿੱਟੂ ਦੀ ਸਟੇਟਮੈਂਟ ਨਾਲ ਜੋੜ ਕੇ ਮੈਨੂੰ ਬੇਫਜ਼ੂਲ ਬੰਦਿਆਂ ਦਾ ਸਵਾਲ ਨਾ ਪੁੱਛਿਆ ਕਰੋ। ਕੋਈ ਚੰਗੇ ਬੰਦੇ ਦਾ ਸਵਾਲ ਪੁੱਛੋ, ਕੋਈ ਮਤਲਬ ਸੀਰੀਅਸ ਗੱਲ ਪੁੱਛੋ ਤੇ ਮੈਂ ਉਹਦਾ ਜਵਾਬ ਜ਼ਰੂਰ ਦਊਂਗਾ। I don't like replying to jokers like him.
ਇੱਕ ਸਵਾਲ ਹੈ।
ਹਾਂਜੀ।
ravneet bittu ਨੇ ਕਿਹਾ ਕਿ ਅਜਿਹੇ ਲੋਕ ਨੇ, ਨਾਰਾਇਣ ਸਿੰਘ ਪਹਿਲੇ 2009 ਦੇ ਵਿਚਕਾਰ RDX ਲੈ ਕੇ ਘੁੰਮ ਰਿਹਾ ਸੀ ਗੱਡੀ ਦੇ ਵਿਚਕਾਰ, ਉਸ ਵੇਲੇ ਦੇ SSP ਨੇ ਉਹਨਾਂ ਨੂੰ ਕਿਹਾ ਤਾਂ ਉਹ 3 ਦਿਨ ਘਰੇ ਬੈਠੇ ਤਾਂ ਜਾਨ ਬਚ ਗਈ। ਉਹ ਕਹਿੰਦੇ ਅਜਿਹੇ ਨਾਰਾਇਣ ਸਿੰਘ ਚੌੜਾ ਹੀ ਨੇ ਜਿਨ੍ਹਾਂ ਨੂੰ ਪ੍ਰੋਟੈਕਸ਼ਨ ਜੋ ਹੈ ਬਾਹਰ ਤੋਂ ਮਿਲਦੀ ਹੈ, ਕੈਨੇਡਾ ਤੇ ਅਮਰੀਕਾ ਤੋਂ ਮਿਲਦੀ ਹੈ, ਵਕੀਲ ਆ ਕੇ ਖੜੇ ਹੋ ਜਾਂਦੇ, ਸਜ਼ਾ ਨਹੀਂ ਮਿਲਦੀ ਹੈ। ਤੇ ਇਸ ਨੂੰ ਲੈ ਕੇ ਉਹਨਾਂ ਨੇ ਅਕਾਲੀ ਦਲ ਨੂੰ ਵੀ ਕਿਹਾ ਕਿ ਅਕਾਲੀ ਦਲ ਵੀ ਇੱਕ ਵਾਰ ਸੋਚੇ ਤੇ ਬੰਦੀ ਸਿੰਘਾਂ ਦੀ ਰਿਹਾਈ ਦੀ ਗੱਲ ਕਰਦਾ ਹੈ।
ਦੇਖੋ ਤੁਸੀਂ ਨਾ, ਤੁਸੀਂ ਬਹੁਤ ਚੰਗੇ ਜਰਨਲਿਸਟ ਹੋ ਤੇ ਮੈਂ ਤੁਹਾਡੀ ਬੜੀ ਇੱਜ਼ਤ ਕਰਦਾ, ਮਗਰ ਤੁਸੀਂ ਆਪ ਦਾ ਮੈਂਟਲ ਜਿਹੜਾ ਇੰਟੈਲੈਕਟ ਹੈ ਨਾ, ਮੈਂ ਤੁਹਾਨੂੰ ਚੰਗੇ ਇੰਟੈਲੈਕਚੁਅਲ ਚੋਂ ਮੰਗਦਾ, ਇਹਨੂੰ ਬਿੱਟੂ ਦੀ ਸਟੇਟਮੈਂਟ ਨਾਲ ਜੋੜ ਕੇ ਮੈਨੂੰ ਬੇਫਜ਼ੂਲ ਬੰਦਿਆਂ ਦਾ ਸਵਾਲ ਨਾ ਪੁੱਛਿਆ ਕਰੋ। ਕੋਈ ਚੰਗੇ ਬੰਦੇ ਦਾ ਸਵਾਲ ਪੁੱਛੋ, ਕੋਈ ਮਤਲਬ ਸੀਰੀਅਸ ਗੱਲ ਪੁੱਛੋ ਤੇ ਮੈਂ ਉਹਦਾ ਜਵਾਬ ਜ਼ਰੂਰ ਦਊਂਗਾ। I don't like replying to jokers like him. ਜਿਹੜਾ ਕੱਲ੍ਹ ਇੰਦਰਾ ਗਾਂਧੀ ਨੂੰ ਮਾਂ ਕਹਿੰਦਾ ਸੀ, ਅੱਜ ਰਾਹੁਲ ਗਾਂਧੀ ਨੂੰ ਬੇਈਮਾਨ ਕਹਿੰਦਾ, ਉਹੋ ਜਿਹੇ ਬੰਦਿਆਂ ਦਾ ਕਾਹਦਾ ਜਵਾਬ ਹੈ ਜੀ?